ਹਾਂਜੀ ਪਿਆਰਿਓ, ਸਤਿ ਸ੍ਰੀ ਅਕਾਲ ਜੀ। ਆਪਾਂ ਨਾ ਛੱਤ ਦੇ ਉੱਪਰ ਫਰਸ਼ ਲਾ ਰਹੇ ਸੀ ਤੇ ਅਕਸਰ ਆਪਾਂ ਦੇਖਦੇ ਹਾਂ ਜਦੋਂ ਉੱਪਰ ਆਪਾਂ ਟਾਇਲ ਦੀ ਫਰਸ਼ ਲਾਉਣੇ ਆ, ਵੈਸੇ ਸਭ ਤੋਂ ਕਾਮਯਾਬ ਫਰਸ਼ ਟਾਇਲ ਦੀ ਹੈ, ਇੱਟ ਟਾਇਲ ਦੀ। ਕੋਠੇ ਦੇ ਉੱਪਰ ਜਿੱਥੇ ਜ਼ਿਆਦਾ ਮਤਲਬ ਸਿੱਧਾ ਸੂਰਜ ਪੈਂਦਾ, ਉੱਥੇ ਇੱਟ ਟਾਇਲ ਠੰਡੀ ਹੁੰਦੀ ਹੈ, ਉਹਦੀ ਫਰਸ਼ ਕਾਮਯਾਬ ਹੈ। ਤੇ ਆਪਾਂ ਦੇਖਦੇ ਹਾਂ ਵੀ ਐਸ ਲੋਟ ਨਾ ਭਖਾਂ ਆ ਜਾਂਦੀਆਂ, ਜਿਵੇਂ ਆਹ ਆਈ ਪਈ ਹੈ ਤੇ ਇੱਧਰ ਇੱਕ ਗਾਹਾਂ ਜਿਵੇਂ ਆਹ ਤਿੜਗੀਆਂ, ਆਹ ਚੀਜ਼ ਆਈ ਪਈ ਹੈ, ਇਹ ਧੁਰ ਤੋਂ ਧੁਰੀ ਹੈ ਲੰਮੀਆਂ। ਤੇ ਇਸ ਦੇ ਬਾਰੇ 'ਚ ਆਪਾਂ ਦੱਸਾਂਗੇ ਵੀ ਇਹ ਕਿਉਂ ਆਉਂਦੀਆਂ, ਕੀ ਕਾਰਨ ਆਉਂਦੀਆਂ ਤੇ ਕਿਵੇਂ ਇਹ ਤੋਂ ਆਪਾਂ ਰੋਕ ਸਕਦੇ ਹਾਂ, ਇਹ ਸਿਸਟਮ ਰੋਕ ਸਕਦੇ ਹਾਂ ਆਪਾਂ ਇਹ ਭਖਾਂ ਦਾ। ਸਭ ਤੋਂ ਪਹਿਲਾਂ ਤਾਂ ਇੱਧਰ ਸਿੱਧੀ ਟਾਇਲ ਲਾਈ ਸੀ, ਹੋਰ ਮਿਸਤਰੀ ਕੰਮ ਕਰਕੇ ਗਿਆ, ਤੇ ਇੱਧਰ ਆਪਾਂ ਲਾ ਰਹੇ ਹਾਂ ਲਹਿਰੀਆ। ਲਹਿਰੀਆ ਪੁਰਾਣੇ ਬਜ਼ੁਰਗ ਆਪਣੇ ਲਾਉਂਦੇ ਹੁੰਦੇ ਸੀ। ਕਿਤੇ ਵੀ ਫਰਸ਼ ਲਾਓ, ਹੇਠਾਂ ਲਾਓ, ਤਾਹਾਂ ਲਾਓ, ਲਹਿਰੀਆ ਇਹਦੀ ਮਜ਼ਬੂਤੀ, ਮਤਲਬ ਇਹਦੀ ਐਡੀ ਤਾਕਤ ਹੈ, ਜੇ ਥੱਲਿਓਂ ਆਪਾਂ ਛੱਤ ਵੀ ਕੱਢ ਲਈਏ, 5 ਬਾਈ 5 ਦਾ ਘੇਰਾ ਕੱਢ ਲਈਏ ਤਾਂ ਫਰਸ਼ ਹਲਦੀ ਨਹੀਂ, ਕਿਉਂਕਿ ਲਹਿਰੀਏ ਦੀ ਤਾਕਤ ਬਾਹਲੀ ਹੈ। ਤੇ ਦੂਜਾ ਇਹਦੇ ਵਿੱਚ ਉਹ ਲੰਮੀ ਕਰੈਕ ਨਹੀਂ ਆਉਂਦੀ, ਕਿਉਂਕਿ ਇਹਦਾ ਜੋੜ ਦੇਖੋ ਤੁਸੀਂ, ਡੂਢ ਇੱਟ ਲੰਮਾ ਹੈ, ਫੇਰ ਜੋੜ ਮਰ ਗਿਆ, ਫੇਰ ਡੂਢ ਇੱਟ ਲੰਮਾ ਹੈ, ਫੇਰ ਜੋੜ ਮਰ ਗਿਆ। ਜਿਵੇਂ ਆਹ ਇੱਕ ਸਿਰੇ ਤੇ ਪੱਟੀ ਹੈ, ਇਹਦੇ ਵਿੱਚੋਂ ਵੀ ਆਪਾਂ ਜਿੱਥੇ ਜਿੱਥੇ ਡਲਿਆਂ ਨੂੰ ਇੱਟ ਸਿੱਧੀ ਆ ਗਈ, ਐਸ ਲੋਟ ਕਰ ਦਿਆਂਗੇ, ਸਿਰੇ ਤੇ ਵੀ ਨਹੀਂ ਭਖ ਆਉਂਦੀ ਆਪਣੇ ਕਰੈਕ। ਤਾਂ ਆਹ ਵੇਖੋ, ਇੱਥੇ ਆਪਾਂ ਵਿਚਾਲੇ ਇੱਕ ਪੱਟੀ ਲਾਈ ਸੀ, ਉਹ ਵੀ ਵਿੱਚ ਹੀ ਮਿਕਸ ਕਰਤੀ ਚੱਕ ਕੇ ਪੱਟੀ। ਮਤਲਬ ਕੇਰਾਂ ਟਾਇਲ ਲੱਗ ਗਈ ਜਦੋਂ, ਤਾਂ ਉਹ ਪੱਟੀ ਦਾ ਕੰਮ ਨਿਬੜ ਗਿਆ, ਤਾਂ ਉਹ ਨਾਲ ਦੀ ਨਾਲ ਨਾਲੇ ਆਪਣੀ ਚਾਲ ਬਣੀ ਦੀ ਬਣੀ ਰਹਿ ਜਾਂਦੀ ਹੈ, ਚਾਲ ਦੁਬਾਰੀ ਤੋਂ ਨਹੀਂ ਲਾਉਣੀ ਪੈਂਦੀ। ਇੱਥੇ ਜਿਵੇਂ ਹੁਣ ਪੰਤਾਲਾ ਸੀ, ਤਾਂ ਇੱਥੇ ਵੀ ਆਪਾਂ ਪੱਟੀ ਲਾਈ ਸੀ ਸਿੱਧੀ, ਆਹ ਪੰਤਾਲਾ ਹੈਗਾ, ਇੱਥੇ ਸਿੱਧੀ ਪੱਟੀ ਲਾਈ ਸੀ, ਇਹ ਵੀ ਆਪਾਂ ਵਿੱਚ ਹੀ ਮਿਕਸ ਕਰਤੀ ਚੱਕ ਕੇ ਨਾਲ ਦੀ ਨਾਲ। ਇੱਥੇ ਪੱਟੀ ਲਾਈ ਸੀ ਕਿਉਂਕਿ ਉੱਧਰ ਪੰਤਾਲਾ ਗਿਆ ਹੈਗਾ, ਇਹਦੀ ਢਾਲ ਹੈ ਨੂੰ ਗਈ ਹੈ, ਤਾਂ ਇੱਥੇ ਵੀ ਪੱਟੀ ਲਾਈ ਸੀ। ਜਿਵੇਂ ਉੱਧਰ ਉਹ ਸਾਹਮਣੇ ਦਿਖ ਰਹੀ ਆ ਉਹ ਪੱਟੀਆਂ, ਉਹ ਆਪਾਂ ਨਾਲ ਦੀ ਨਾਲ ਚੱਕ ਕੇ ਮਿਕਸ ਕਰ ਦਿਆਂਗੇ ਵਿੱਚ ਹੀ, ਤਾਂ ਪਤਾ ਹੀ ਨਹੀਂ ਲੱਗਦਾ। ਤਾਂ ਜਿੰਨੀ ਕੁ ਜਾਣਕਾਰੀ ਸੀ, ਚੰਗੀ ਲੱਗੀ ਤਾਂ ਵੀਡੀਓ ਨੂੰ ਆਪਣੇ ਨੂੰ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਆਪਣੇ ਨੂੰ ਫੋਲੋ, ਸਬਸਕਰਾਈਬ ਕਰ ਦਿਓ, ਅੱਗੇ ਆਪਣੇ ਦੋਸਤਾਂ ਨੂੰ ਆਪਣਾ ਸ਼ੇਅਰ ਕਰ ਦਿਓ ਚੈਨਲ ਜੀ। ਧੰਨਵਾਦ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।